ਕਾਲ, ਕੀ ਹਾਲ ਹੈ?
ਹੋਰ ਠੀਕ ਹੋ ਜੀ? ਵਧੀਆ ਜੀ, ਵਧੀਆ। ਮੈਂ ਜੀ ਮੈਂ ਇੱਧਰ ਹੀ ਆਇਆ ਸੀਗਾ ਜੀ, ਮੈਂ ਮਾੜਾ ਸ਼ਹਿਰ, ਮੈਂ ਨਾ ਮੈਂ ਕਮਰਾ ਤਿਆਰ ਕਰਿਆ ਜੀ।
ਕਿੱਧਰ ਫਿਰਦਾ ਹੈ? ਹਾਂਜੀ, ਠੀਕ ਹੈ।
ਆਪਾਂ ਆਪਾਂ ਮੈਂ ਟਾਈਲਾਂ ਬਾਰੇ ਸੋਚਦੇ ਪਏ ਸੀ।
ਟਾਈਲਾਂ ਲਾਉਣੀਆਂ ਨੇ?
ਹਾਂਜੀ ਹਾਂਜੀ, ਟਾਈਲਾਂ ਲਾਉਣੇ, ਕੋਈ ਸਸਤੀ ਹੈਗੀ ਦੱਸ ਦਿਓ ਜੀ ਮੈਨੂੰ।
ਸਸਤੀਆਂ ਵਾਧੂ, ਤੁਹਾਨੂੰ ਰੇਟ ਵਧੀਆ ਦਵਾਵਾਂਗੇ ਆਪਾਂ। ਤੂੰ ਆਪਦਾ ਬੰਦਾ ਯਾਰ।
ਹਾਂਜੀ, ਕਿੰਨਾ?
ਤੇ ਕਮਰਾ ਕਿੰਨੇ ਬਾਈ ਕਿੰਨੇ ਦਾ?
ਹਾਂਜੀ। ਇਹ ਕਮਰਾ ਹੈਗਾ ਦਸ ਬਾਈ ਦਸ ਦਾ ਜੀ।
ਦਸ ਬਾਈ ਦਸ ਦਾ।
ਹਾਂਜੀ।
ਤੇ ਆ ਜਾਓ ਫਿਰ, ਆਪਾਂ ਤੈਨੂੰ ਭਜਨ ਟਾਇਲ ਸਟੋਰ ਤੋਂ ਆਪਾਂ ਤੈਨੂੰ ਧਮਾਕੇ ਹੀ ਕਰਾਉਣੇ ਆ ਜਰਾ, ਆ ਜਾ, ਤੈਨੂੰ ਸਸਤੇ ਰੇਟਾਂ ਦੇ ਵਿੱਚ।
ਆ ਜਾਓ, ਦੇਖ ਲੈਂਦੇ ਜੀ, ਜਮਾਂ ਸਸਤੇ ਜੀ।
ਹਾਂ,
ਆਓ ਸਰ,
ਪੂਰਾ ਹੀ ਵਧੀਆ ਤੈਨੂੰ ਡਿਜ਼ਾਈਨ ਦਿਖਾਵਾਂਗੇ ਆਪਾਂ ਪੂਰੇ ਸਸਤੇ ਰੇਟਾਂ ਤੇ। ਆਪਣਾ ਭਜਨ ਜਾ ਰਿਹਾ ਆਪਣਾ, ਠੀਕ ਆ।
ਚਲੋ ਦਿਖਾ ਦਿਓ ਜੀ।
ਸਤਿ ਸ਼੍ਰੀ ਅਕਾਲ ਭਜਨ ਜੀ।
ਸਤਿ ਸ੍ਰੀ ਅਕਾਲ ਜੀ।
ਆ ਮੇਰੇ ਦੋਸਤ ਨੇ ਕਮਰਾ ਤਿਆਰ ਕੀਤਾ ਜੀ ਦਸ ਬਾਈ ਦਸ ਦਾ।
ਅੱਛਾ ਜੀ,
ਆਪਾਂ ਇਹਨੂੰ ਪੂਰਾ ਸਸਤਾ ਰੇਟ ਲਾਉਣਾਗਾ।
ਠੀਕ ਹੈ ਜੀ।
ਹਾਂ, ਪੂਰਾ ਧਮਾਕੇ ਹੀ ਕਰਨਾ।
ਦਸ ਬਾਈ ਦਸ ਦੇ ਕਮਰੇ 'ਚ ਸਿਰਫ ਹਜ਼ਾਰ ਰੁਪਏ ਦਾ। ਦੋ ਬਾਈ, ਹਾਂ, ਦੋ ਬਾਈ ਦੋ ਦਾ ਲੈ ਜਾਓ, ਚੌਵੀ ਚਾਲੀ ਲੈ ਜਾਓ, ਬਿਆਲੀ ਲੈ ਜਾਓ, ਚੁਤਾਲੀ ਲੈ ਜਾਓ, ਚੌਵੀ ਅਠਤਾਲੀ ਲੈ ਜਾਓ, ਦੋ ਬਾਈ ਚਾਰ ਮਿਕਸ ਮਾਲ।
ਹਜ਼ਾਰ ਰੁਪਏ ਦਾ।
ਆ ਦੇਖੋ ਸਾਡੇ ਕੋਲ ਕਿਵੇਂ ਬਚਿਆ ਪਿਆ ਜੀ। ਆਹ ਦੇਖੋ ਜੀ, ਆਹ ਸਾਰੇ ਰੰਗ ਵਿੱਚ ਹੀ ਆ
ਕਿਉਂ, ਤੈਨੂੰ ਕਿਵੇਂ ਲੱਗਦਾ? ਦੇਖ,
ਨੰਬਰ ਤਾਂ ਸਿਰਫ ਹਜ਼ਾਰ ਰੁਪਏ ਦਾ ਕਮਰਾ,
ਜਾਣਗੇ ਜੀ ਵਿੱਚ। ਹਾਂ, ਹਜ਼ਾਰ ਰੁਪਏ ਦਾ ਕਮਰਾ ਤਿਆਰ।
ਹਜ਼ਾਰ ਰੁਪਏ ਦਾ, ਹਜ਼ਾਰ ਰੁਪਏ ਦਾ
ਇੰਨਾ ਆਫਰ ਕਿਉਂ ਛੱਡਿਆ ਬਾਊ?
ਹਾਂ, ਆਹ ਦੇਖੋ ਮਿਕਸ ਮਾਲ ਪਿਆ, ਪੁਰਾਣਾ ਸਟਾਕ ਕੱਢਣਾ ਆਪਣਾ।
ਤੈਨੂੰ ਦਵਾਵਾਂਗੇ ਆਪਾਂ। ਆਪਣਾ ਆਪਦਾ ਬੰਦਾ, ਤੈਨੂੰ ਚੱਕਰ ਨਾ ਮੰਨ। ਦੇਖ,
ਇੱਕ ਮਾੜਾ ਆਹ ਕਰ
ਆਹ ਮਿਕਸ ਮਾਲ ਜੀ,
ਇੱਕ ਇਹ ਕਰਨਾ, ਇਹ ਕਲਰ
ਇੱਕ ਆਹ ਕਰ
ਸਾਰੇ ਰੰਗ ਵਿੱਚ ਹੀ ਜੀ।
ਆ, ਜਿਹੜਾ ਮਰਜ਼ੀ ਕਲਰ ਲੈ ਲਾ।
ਆਹ ਗੋਲਡਨ ਵਿੱਚ ਹੀ ਸਾਰੇ ਰੰਗ ਆਉਣਗੇ ਜੀ।
ਆਹ ਕਰ ਗੋਲਡ ਕਰਨਾ ਬਾਥਰੂਮ ਵਾਸਤੇ।
ਬਸ ਠੀਕ ਆ। ਦੇਖ, ਹਜ਼ਾਰ ਰੁਪਏ ਦੇ ਵਿੱਚ ਤੈਨੂੰ ਤਿਆਰ ਕਰਵਾਤਾ, ਠੀਕ ਆ।
ਮੈਂ ਕੋਈ ਨਾ, ਮੈਨੂੰ ਯਾਦ
ਇਹ ਕੱਲਾ ਤੇਰੇ ਲਈ ਨਹੀਂ, ਇਹ ਸਾਰੇ ਕਸਟਮਰਾਂ ਲਈ ਹੈ।
ਸਾਰੇ ਸਾਰੇ ਕਸਟਮਰਾਂ ਲਈ ਮਿਕਸ ਮਾਲ,
ਸਾਰਿਆਂ ਵਾਸਤੇ ਜੀ।
ਹਾਂ ਜੀ,
ਚਾਹੇ ਕੋਈ ਲੱਖ ਸਕੁਅਰ ਫੁੱਟ ਮੰਗਾ ਲਓ, ਹੋਰ ਮੰਗਾ ਕੇ ਦੇ ਦਾਂਗੇ ਜੀ ਆਪਾਂ।
ਬਸ ਠੀਕ ਹੈ ਜੀ। ਤੇ ਆਉਣਾ ਕਿੱਥੇ ਹੈ ਜੀ?
ਹਾਂਜੀ ਹਾਂਜੀ। ਮੌੜ ਰੋਡ, ਰਾਮਪੁਰਾ ਫੂਲ, ਡਿਸਟ੍ਰਿਕਟ ਬਠਿੰਡਾ, ਪੰਜਾਬ। ਅਠਾਨਵੇਂ ਸੱਤ ਸੌ ਸਤਾਹਠ ਤਿਰਾਸੀ ਨੌ ਸੌ ਚੁਰੰਜਾ, ਨੱਬੇ ਚਾਰ ਸੌ ਸੋਲਾਂ ਤਿਰਾਸੀ ਨੌ ਸੌ ਚੁਰੰਜਾ। ਆਜੋ ਕਰਕੇ ਖੱਬਾ ਸੱਜਾ ਤੇ ਲੈ ਜਾਓ ਬਾਰਾਂ ਅਠਾਰਾਂ ਦਾ ਸੱਠ ਰੁਪਏ ਡੱਬਾ।
ਠੀਕ ਹੈ ਜੀ। ਤੇ ਉਹ ਭ- ਭਜਨ ਜੀ, ਜਿਹੜਾ ਉਹ ਕੈਂਟਰ ਭਰਿਆ ਜਾਂਦਾ, ਉਹ ਵੀ ਦਸ ਰੁਪਏ ਦਿੱਤਾ ਜੀ ਉਹ।
ਅੱਜ ਦਸ ਰੁਪਏ ਸਕੁਅਰ ਫੁੱਟ ਹੀ ਦਿੱਤਾ ਜੀ ਬਾਊ ਜੀ ਨੇ। ਹਾਂਜੀ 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 ਹਾਂਜੀ।
ਠੀਕ ਹੈ ਜੀ।
ਹਾਂ।
ਕਿੱਥੇ ਜਾ ਰਿਹਾ ਇਹ?
ਇਹ ਜਾ ਰਿਹਾ ਜੀ ਜਲੰਧਰ ਬਾਊ ਜੀ, ਜਲੰਧਰ ਤੋਂ ਜਲੰਧਰ ਤੋਂ ਆਏ ਨੇ, ਦਸ ਰੁਪਏ ਫੁੱਟ ਦਿੱਤਾ ਜੀ ਮਿਕਸ ਮਾਲ ਜੀ।
ਜਲੰਧਰ ਜਾ ਰਿਹਾ ਜੀ। ਆਹ ਬਾਬੂ ਜੀ ਲੈ ਕੇ ਜਾ ਰਹੇ ਨੇ। ਠੀਕ ਹੈ ਜੀ,
ਹੋਰ ਵੀ ਕਿਸੇ ਨੂੰ ਲੋੜ ਹੋਵੇ ਜਿੰਨਾ ਮਰਜ਼ੀ ਲੈ ਜਾਓ, ਮਿਕਸ ਮਾਲ ਸਿਰਫ ਦਸ ਰੁਪਏ ਫੁੱਟ ਜੀ।
ਠੀਕ ਹੈ ਜੀ।
ਦੋ ਬਾਈ ਦੋ ਲੈ ਜਾਓ, ਚੌਵੀ ਚੌਵੀ ਲੈ ਜਾਓ ਜੀ, ਚੌਵੀ ਚਾਲੀ ਲੈ ਜਾਓ, ਚੌਵੀ ਅਠਤਾਲੀ ਲੈ ਜਾਓ, ਦੋ ਬਾਈ ਚਾਰ ਕਿਹੜਾ ਮਰਜ਼ੀ ਮਿਕਸ ਮਾਲ ਦਸ ਰੁਪਏ ਫੁੱਟ ਜੀ।
ਹਾਂਜੀ, ਚੱਕੋ ਬਾਈ, ਸਾਉਣ ਦੇ ਮਹੀਨੇ ਦਾ ਧਮਾਕਾ ਕਰਤਾ ਭਜਨ ਟਾਇਲ ਸਟੋਰ ਰਾਮਪੁਰਾ ਤੇ ਪਹੁੰਚੋ।